ਸਲੰਡਰ ਬਣੀ ਫਿਰਦੀ ਆ।
ਚਾਰ ਫੁੱਟ ਦਾ ਸਿਲੰਡਰ ਵੇਖ ਲਓ ਸਾਡੇ ਘਰ ਦਾ ਜੀ।
ਚਾਰ ਫੁੱਟ ਦਾ ਸਿਲੰਡਰ। ਹੈਲੋ ਸਿਲੰਡਰ, ਆ ਮਿੰਨੀ ਸਿਲੰਡਰ ਵੀ ਆ ਗਿਆ ਨਾਲ ਇਹਦਾ। ਹਾਂਜੀ ਫਰੈਂਡੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਮੈਂ ਆਪਣੀਆਂ ਫਰੈਂਡਾਂ ਨਾਲ ਮਿਲਾਉਣਾ। ਫਰੈਂਡਾਂ ਤੁਹਾਡੀਆਂ ਜਿਹੜੀਆਂ, ਜਿਹੜੇ ਬੰਦਿਆਂ ਨੇ ਮੇਰੀਆਂ ਸਨੈਪਚੈਟਾਂ ਵੇਖੀਆਂ ਹੋਣਗੀਆਂ ਨਾ ਕਾਫੀ। How many? Oh my God, ਵੇਖਿਆ ਆਵਾਜ਼ ਆਈ ਉਹਨਾਂ ਦੀ। ਕੀ ਹਾਲ ਚਾਲ ਫਰੈਂਡਾਂ ਆਪਣੀਆਂ, ਕਿਵੇਂ ਰਹੀਆਂ? ਵਧੀਆ ਰਹੀਆਂ? ਕੋਈ ਉਹ ਵੀ ਮੈਂ ਚੈੱਕ ਕਰਾ ਦੇਣਾ ਤੈਨੂੰ ਭੈਣੇ, ਉਹ ਵੀ ਚੈੱਕ ਕਰਾ ਦੇਣਾ। ਜਿਹੜੇ ਜੈਂਟਸ ਸੀਗੇ ਉਸ ਤਾਂ ਸਾਰੇ ਵਿਆਹ 'ਚ ਵਰਤੇ ਗਏ, ਜਿਹੜੀਆਂ ਲੇਡੀਜ਼ ਤੇ ਥੋੜੇ ਕਿ ਜੈਂਟਸ ਆ ਉਹ ਆਪਾਂ ਪਰਮਾਨੈਂਟ।
ਰਹਿਣ ਜੋਗੇ ਹੈ ਹੀ ਨਹੀਂ ਵੈਸੇ ਵੀ।
ਨਹੀਂ, ਉਹ ਮੈਂ ਤਾਂ ਬਹੁਤ ਦੂਰ ਜਾਈ ਜਾਂਦਾ, ਮੈਂ ਪਾਸੇ ਹੋਈ ਜਾਂਦਾ ਮਿੰਟ ਕੁ ਬਾਅਦ ਸਾਈਡ ਤੇ।
ਭੁੱਖ ਤਾਂ
ਆ ਸਾਲਾ ਗੂਠਾ ਕਰ ਕਰਕੇ ਨਾ ਕਈ ਹਜ਼ਾਰ ਲੈ ਗਿਆ ਸਾਡੇ ਤੋਂ, ਐ ਐ ਕਰ ਇੱਧਰ ਆ।
ਰੋ ਅੱਜ ਫੇਰ ਅੱਜ ਪੰਦਰਾਂ ਸੌ ਲੈ ਗਿਆ।
ਗਿਆਰਾਂ ਸੌ ਲੈ ਗਿਆ ਅੱਜ ਫੇਰ।
ਗਿਆਰਾਂ।
ਪੈ ਗਈ ਭੁੱਖੜਾਂ ਦੀ ਟੀਮ, ਪੈ ਗਈ ਦੱਬ ਕੇ ਕਿੱਲੀ।
ਮਸਾਲਾ ਮਸਾਲਾ ਪੈਪਸੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਿਲੰਡਰ ਬਣੀ ਫਿਰਦੀ ਆ।
ਚਾਰ ਫੁੱਟ ਦਾ ਸਿਲੰਡਰ ਵੇਖ ਲਓ ਸਾਡੇ ਘਰ ਦਾ ਜੀ।
ਚਾਰ ਫੁੱਟ ਦਾ ਸਿਲੰਡਰ। ਹੈਲੋ ਸਿਲੰਡਰ, ਹੈਲੋ ਸਿਲੰਡਰ,
ਜੇ ਮੈਂ ਸਿਲੰਡਰ, ਤੂੰ ਸਿਲੰਡਰ ਦਾ ਭਰਾ।
ਆ ਮਿੰਨੀ ਸਿਲੰਡਰ ਵੀ ਆ ਗਿਆ ਨਾਲ ਇਹਦਾ। ਹਾਂਜੀ ਫਰੈਂਡੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਮੈਂ ਆਪਣੀਆਂ ਫਰੈਂਡਾਂ ਨਾਲ ਮਿਲਾਉਣਾ। ਫਰੈਂਡਾਂ ਤੁਹਾਡੀਆਂ ਜਿਹੜੀਆਂ, ਜਿਹੜੇ ਬੰਦਿਆਂ ਨੇ ਮੇਰੀਆਂ ਸਨੈਪਚੈਟਾਂ ਵੇਖੀਆਂ ਹੋਣਗੀਆਂ ਨਾ ਪੁਰਾਣੀਆਂ, ਉਹਨਾਂ ਨੂੰ ਤਾਂ ਪਤਾ ਕਿਹੜੀਆਂ ਫਰੈਂਡਾਂ ਦੀ ਮੈਂ ਗੱਲ ਕਰਨ ਡਿਆ। I have too much friends, ladies and gents, too much ਆ ਮੇਰੇ ਕੋਲੇ। ਤੇ ਤੁਸੀਂ ਵੇਖਣਾ ਚਾਹੋਗੇ, ਜਿਨ੍ਹਾਂ ਨੇ ਸਪੋਰਟ ਲਾਈਟਾਂ ਪੁਰਾਣੀਆਂ ਵੇਖੀਆਂ ਹੋਣੀਆਂ, ਉਹਦੇ ਵਿੱਚ ਅਸ਼ਨੀਤਾ, ਜਾਸਮੀਨ, ਜੋਤੀ, ਸਿਮਰਨ, ਅਸੀਸ, ਚਾਹਤ, ਕਾਫੀ। How many? Oh my God, ਵੇਖਿਆ ਆਵਾਜ਼ ਆਈ ਉਹਨਾਂ ਦੀ। ਹੈਲੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਫਰੈਂਡਾਂ ਆਪਣੀਆਂ, ਕਿਵੇਂ ਰਹੀਆਂ? ਵਧੀਆ ਰਹੀਆਂ? ਕੋਈ ਪ੍ਰੋਬਲਮ ਇਹਨਾਂ ਨੂੰ ਆਈ? ਆ ਕਿਹੜੀ ਆ?
ਇਹ ਆਪਣੀ ਕਾਲੀ ਗਾਈ ਜੀ।
ਓ ਮਾਈ ਗॉड, ये मारती है। ये है हमारी सारी इन्फ्लुएंसर्स और ये है ਨਿੱਕੇ ਨਿੱਕੇ ਇਨਕੇ ਬੇਬੀ। ਸਤਿ ਸ੍ਰੀ ਅਕਾਲ ਜੀ।
ਮੱਜੇ ਨਹੀਂ ਮੱਜੇ।
ਸੇ ਹੈਲੋ। Very good. ਭਾਈ ਜਿਹੜਾ ਚੇਅਰ ਸੈੱਟ ਆਇਆ ਵਾ ਭਾਗ ਫਰਨੀਚਰ ਮੋਗਾ, ਇੱਕੋ ਇੱਕ ਭਾਗ ਫਰਨੀਚਰ ਆਪਣੇ ਯਾਰ, ਉਹਨਾਂ ਤੋਂ ਹੀ ਮਿਲਿਆ ਜੇ ਤੇ ਉਹਨਾਂ ਤੋਂ ਹੀ ਤੁਹਾਨੂੰ ਮਿਲਣਾ ਜੇ। ਬੜੇ ਮੈਸੇਜ ਆਏ ਭਾਈ ਸਾਰੇ, ਭਾਗ ਫਰਨੀਚਰ ਮੋਗਾ,
ਬਾਈ ਰਾਜੂ।
ਭਾਗ ਫਰਨੀਚਰ ਮੋਗਾ, ਬਾਜ਼ਾਰ ਦੇ ਵਿੱਚ ਦੁਕਾਨ ਇਹਨਾਂ ਦੀ। ਉਹ ਵੀ ਮੈਂ ਚੈੱਕ ਕਰਾ ਦੇਣਾ ਤੈਨੂੰ ਭੈਣੇ, ਉਹ ਵੀ ਚੈੱਕ ਕਰਾ ਦੇਣਾ। ਜਿਹੜੇ ਜੈਂਟਸ ਸੀਗੇ ਉਸ ਤਾਂ ਸਾਰੇ ਵਿਆਹ 'ਚ ਵਰਤੇ ਗਏ, ਜਿਹੜੀਆਂ ਲੇਡੀਜ਼ ਤੇ ਥੋੜੇ ਕਿ ਜੈਂਟਸ ਆ ਉਹ ਆਪਾਂ ਪਰਮਾਨੈਂਟ ਰੱਖਣੇ ਸੀਗੇ। ਮੈਂ ਤਾਂ ਤੁਹਾਨੂੰ ਵਿਖਾ ਦੇਣਾ। ਓ ਮਾਈ ਗॉड, ਇਹ ਹੈ ਹਮਾਰੀ ਲੇਡੀਜ਼, ਇਹ ਹੈ ਜੈਂਟਸ। ਆ ਬੈਠਾ ਜੈਂਟਸ, ਯੋ ਲੇਡੀ। ਆਂਡੇ ਘੱਟ ਹੋ ਗਏ ਬੀਬਾ, ਕੀ ਗੱਲ ਆ? ਵਿਆਹ 'ਚ ਤੁਸੀਂ ਆਂਡੇ ਘਟਾਤੇ ਆ?
ਹੈਲੋ, ਆਂਡੇ ਨਹੀਂ ਘਟਨੇ ਚਾਹੀਦੇ, ਮੈਂ ਤੁਹਾਨੂੰ ਦੱਸਤਾ ਓਏ। ਸਾਲਿਆਂ ਇਹਨਾਂ ਨੂੰ ਕਹਿ ਆਂਡੇ ਦੋ।
ਛੋਰੇ ਪਾਏ ਆ, ਤੁਸੀਂ ਤਾਂ ਘਟਾਏ ਆ।
ਵਿਛੋੜੇ ਉਤਲਿਆਂ ਦੇ ਪਾਏ ਇਹਨਾਂ ਨੇ ਤਾਂ ਪੱਕੇ ਬੁੱਕੇ ਇਹਨਾਂ ਦੇ ਨਾਲ ਹੀ ਆ।
ਫਰਕ ਤਾਂ ਪੈ ਹੀ ਜਾਂਦਾ।
ਇਹਨਾਂ ਦੇ ਬੁੱਕੇ ਨਾਲ ਹੀ ਆ ਇਹਨਾਂ ਦੇ।
ਅੱਗੇ ਬੱਦਲ ਚੜ ਕੇ। ਚੱਲ ਬਈ ਚੱਕ ਮੈਨੂੰ ਤੇ ਖੋਲ ਘੋੜੀ। ਸਾਈਕਲ ਲਿਆਓ ਜੀ, ਜੋ ਮਰਜ਼ੀ ਲਿਆਓ ਜੀ, ਤੋਂ ਤੁਹਾਡੇ ਦਿਲ।
ਮੇਰੀ ਗੱਲ ਸੁਣੋ, ਸ਼ਰਟ ਦੇ ਵਿੱਚ ਰੱਖ ਲਓ ਡਿੱਗੀ ਸਮਾਨ ਸਾਰਾ।
ਸਮਾਨ ਤਾਂ ਮੋੜਨਾ ਹੀ ਸਵੇਰੇ ਚਾਹੀਦਾ, ਮੁੰਡਿਆਂ ਵਾਲੇ ਆਉਣਾ ਨਹੀਂ ਲੈਣਾ। ਸਮਾਨ ਤਾਂ ਚਾਹੀਦਾ ਸਵੇਰੇ। ਚਲੋ, ਇਹ ਦੇਸ਼ ਤੁਹਾਡੇ ਰਹਿਣ ਯੋਗ ਹੈ ਹੀ ਨਹੀਂ ਵੈਸੇ ਵੀ।
ਨਹੀਂ, ਉਹ ਮੈਂ ਤਾਂ ਬਹੁਤ ਦੂਰ ਜਾਈ ਜਾਂਦਾ, ਮੈਂ ਪਾਸੇ ਹੋਈ ਜਾਂਦਾ ਮਿੰਟ ਕੁ ਬਾਅਦ ਸਾਈਡ ਤੇ।
ਭੁੱਖ ਤੁਹਾਨੂੰ ਇਹਨਾਂ ਦੀ ਪਈ ਹੋਈ ਆ ਬਿਸਕੁਟਾਂ ਦੀ।
ਆਹੋ, ਵੀ ਮੈਂ ਕਿਹਾ ਨਾ ਵਿੱਚ ਵੱਜੇ, ਮੈਂ ਫਿਰ ਵਿੱਚ ਵਿੱਚ ਵੱਜ ਗਏ।
ਤੇ ਮੇਰੇ ਸਲਿੱਪ ਨਾਲ ਕੀ ਕਸੂਰ ਸੀਗਾ? ਹੈ, ਇਹਦਾ ਇਹਦਾ ਕੀ ਕਸੂਰ ਗਰੀਬ ਦਾ ਦੱਸੀ? ਵਾਸ਼ਿੰਗ ਮਸ਼ੀਨ ਨਵੀਂ ਨਾਲ ਚੈੱਕ ਕਰ ਲੈਂਦੇ ਆ, ਵਾਸ਼ਿੰਗ ਮਸ਼ੀਨ ਚੈੱਕ ਕਰ ਲੈਂਦੇ ਧੋ ਕੇ।
ਆ ਜਾ।
ਕਰੋਇਆ
ਆ ਸਾਲਾ ਗੂਠਾ ਕਰ ਕਰਕੇ ਨਾ ਕਈ ਹਜ਼ਾਰ ਲੈ ਗਿਆ ਸਾਡੇ ਤੋਂ ਐ ਐ ਕਰ ਇੱਧਰ ਆ।
ਰੋ ਅੱਜ ਫੇਰ ਅੱਜ ਪੰਦਰਾਂ ਸੌ ਲੈ ਗਿਆ, ਗਿਆਰਾਂ ਪੰਦਰਾਂ ਸੌ।
ਗਿਆਰਾਂ ਸੌ ਲੈ ਗਿਆ ਅੱਜ ਫੇਰ। ਹਾਂ, ਸ਼ਰਮ ਤੇ ਆਉਂਦੀ ਨਹੀਂ, ਐਨਕਾਂ ਜਿਹਾ ਲੱਗ ਗਿਆ ਗਿਆ ਸਾਡੀ ਉੱਥੇ ਵਿਆਹ ਵਿਆਹ ਹੋਏ ਸੀ।
ਸਾਡੀ ਬੈ ਪਈ ਵੇ ਤੂੰ ਐ ਦੀ ਪਈ ਆ, ਉਹ ਤਾਂ ਗੱਲ ਆ।
ਸਾਡਾ ਗੂਗਲ ਪੇ ਮੁੱਕ ਜਾਂਦਾ ਪੈਸਾ।
ਪੈ ਗਈ ਭੁੱਖੜਾਂ ਦੀ ਟੀਮ, ਪੈ ਗਈ ਦੱਬ ਕੇ ਕਿੱਲੀ।
ਮਸਾਲਾ ਮਸਾਲਾ ਪੈਪਸੀ
ਖੋ ਪੈ ਗਈ ਖੋ ਇੱਧਰ,
ਹਾਂ, Thank
ਖੋ ਪੈ ਗਈ ਖੋ।
ਉਹ ਬਹਿ ਗਈ ਪੂਰੀ।
ਯੂ ਭੈਣੇ।
ਲੱਭਿਆ ਕੰਮ।
ਓਕੇ ਓਕੇ, ਕੋਈ ਨਹੀਂ। ਪਾਈਪਾਂ ਵੇਖੀ ਪਾਈਪਾਂ
ਸੈਮਨਾ ਮੇਰੇ ਲਈ ਮੰਗਾਇਆ ਸੀ। ਵਾਓ, ਇੱਧਰ ਵੇਖ ਤੂੰ, ਜਿੰਨਾ ਚਿਰ ਚਬਾੜੇ ਟੁੱਟੇ ਨਾ ਨਾ ਤੁਹਾਡੇ, ਉਹਨਾਂ ਚਿਰ ਨਾ ਰੁਕਿਆ।
ਚਬਾੜੇ ਤੇ ਚਬਾੜੇ
ਚਬਾੜੇ ਚਬਾੜੇ ਲੋਕਾਂ ਦੇ ਦੁਖਾਂ ਲੱਗਦੇ, ਤੁਹਾਡੇ ਟੁੱਟਣੇ ਆ।
ਆ ਵੇਖੀ ਹੱਡੀ ਕੇ।
ਆਓ ਵੇ ਕਿਉਂ ਕੁੜੀਆ ਵੇਖ ਵੇਖ ਲੈ।
ਪੀਸ ਵਾਲੇ ਵੱਡੇ ਵਾਦੇ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।